ਤਲਵਾੜਾ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਤਾਂ ਤਸਵੀਰਾਂ ਇਸ ਸਮੇਂ ਅੰਮ੍ਰਿਤਸਰ ਜ਼ਿਲ੍ਹੇ ਅਧੀਨ ਵਹਿੰਦੇ ਦਰਿਆ ਬਿਆਸ ਦੇ ਖੇਤਰ ਦੀਆਂ ਦਿਖਾ ਰਹੇ ਹਾਂ। ਇਸ ਸਮੇਂ ਅਸੀਂ ਬਿਲਕੁਲ ਗੇਜ ਮੀਟਰ ਦੇ ਨਜ਼ਦੀਕ ਖੜੇ ਹੋਏ ਹਾਂ ਔਰ ਪਾਣੀ ਦੇ ਪੱਧਰ ਦੀ ਜਿਹੜੀ ਹੈਗੀ ਹੈ ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਲਗਾਤਾਰ ਪਾਣੀ ਦਾ ਪੱਧਰ ਬਿਆਸ ਦਰਿਆ ਦੇ ਵਿੱਚ ਵਾਧਾ ਹੋਇਆ ਦਰਜ ਕੀਤਾ ਜਾ ਰਿਹਾ ਹੈ। ਬੀਤੇ 72 ਘੰਟਿਆਂ ਦੀ ਗੱਲ ਕਰੀਏ ਤਾਂ 72 ਘੰਟਿਆਂ ਤੋਂ ਲਗਾਤਾਰ ਬਿਆਸ ਦਰਿਆ ਦੇ ਵਿੱਚ ਪਾਣੀ ਦੀ ਆਮਦ ਜਿਹੜੀ ਹੈਗੀ ਹੈ ਲਗਾਤਾਰ ਹੋ ਰਹੀ ਹੈ। ਹੁਣ ਦੇ ਤਾਜ਼ਾ ਹਾਲਾਤਾਂ ਦੀ ਗੱਲ ਕਰੀਏ ਤਾਂ 2 ਦਿਨ ਤੋਂ ਕਰੀਬ 48 ਘੰਟਿਆਂ ਦਰਮਿਆਨ ਜੋ ਪਾਣੀ ਦਾ ਪੱਧਰ ਬਣਿਆ ਹੋਇਆ ਸੀ, yellow Alert ਦੇ ਉੱਤੇ ਪਾਣੀ ਦਾ ਪੱਧਰ ਇੱਥੇ ਜਿਹੜਾ ਸੀਗਾ ਉਹ ਮਾਪਿਆ ਗਿਆ ਸੀ ਔਰ ਉਸ ਤੋਂ ਬਾਅਦ 'ਚ ਦੀ ਜਿਹੜੀ ਹੁਣ ਦੀ ਸਥਿਤੀ ਹੈਗੀ ਆ ਉਸ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਤੋਂ ਵੀ 0.6 ਜਿਹੜਾ ਹੈਗਾ ਪਾਣੀ ਦਾ ਪੱਧਰ ਇੱਥੇ ਵੱਧ ਚੁੱਕਾ ਹੈ। ਇਸ ਸਮੇਂ ਮੇਰੇ ਨਾਲ ਇਰੀਗੇਸ਼ਨ ਵਿਭਾਗ ਦੇ ਗੇਜ ਰੀਡਰ ਉਮੇਦ ਸਿੰਘ ਮੌਜੂਦ ਨੇ। ਉਮੇਦ ਜੀ, ਤਾਜ਼ਾ ਸਥਿਤੀ, ਐਕਚੁਅਲ ਗੇਜ ਜਿਹੜੀ ਹੈਗੀ ਹੈ ਅੱਜ 13 ਅਗਸਤ 4 ਵਜੇ ਦੀ ਕੀ ਹੈਗੀ ਹੈ ਜੀ?
4 ਵਜੇ ਦੀ ਨਹੀਂ, ਜਿਹੜੀ 4 ਵਜੇ ਦੀ ਤਾਂ ਅਸੀਂ ਭੇਜੀ ਨਹੀਂ ਗਈ ਹਜੇ ਤੱਕ, ਪਰ ਜਿਹੜੀ 3 ਵਜੇ ਦੀ ਅਸੀਂ ਉਹ ਭੇਜੀ ਹੈ ਰਿਪੋਰਟ ਜੀ, ਉਹ ਅਸੀਂ ਭੇਜੀ ਹੈ 740.60 ਤੇ ਡਿਸਚਾਰਜ ਬਣਦਾ ਉਹਦੇ ਨਾਲ 1,22,000 ਕਿਊਸਕ ਲਗਭਗ ਜੀ।
ਠੀਕ ਹੈ।
ਹਾਂਜੀ।
ਤੇ ਜਿਹੜਾ ਜਿਵੇਂ ਪਹਿਲਾਂ ਗੱਲ ਕੀਤੀ ਮੈਂ, yellow Alert ਦੇ ਉੱਤੇ ਸੀਗਾ, 1,05,000 ਕਿਊਸਿਕ ਦੇ ਕਰੀਬ yellow Alert.
ਹਾਂਜੀ, ਹਾਂਜੀ।
17,000 ਦੇ ਕਰੀਬ ਜਿਹੜਾ ਹੈਗਾ ਕਿਊਸਿਕ ਵਾਧਾ ਹੋਇਆ ਹੋਰ 24 ਘੰਟਿਆਂ ਦਰਮਿਆਨ।
ਹਾਂਜੀ, ਹਾਂਜੀ, ਇਹ ਦੋ ਕੁ ਦਿਨ ਆਪਣਾ ਜਿਹੜਾ ਪਾਣੀ ਰਿਹਾ, yellow Alert ਤੇ ਹੀ ਖੜਾ ਰਿਹਾ, 740.00 ਤੇ ਗੇਜ ਰਹੀ ਔਰ ਡਿਸਚਾਰਜ ਲਗਭਗ 1,05,000 ਕਿਊਸਕ ਬਣਦਾ ਸੀ। ਜਿਹੜਾ ਖਾਸ ਕਰਕੇ ਅੱਜ ਸਵੇਰ ਤੋਂ ਮਤਲਬ ਪਾਣੀ ਜਿਹੜਾ ਅੱਧਾ ਕੁ ਫੁੱਟ ਪਾਣੀ ਅਪ ਹੋ ਗਿਆ, ਮਤਲਬ ਅਪ ਹੋ ਕੇ ਜਿਹੜੀ ਆਪਣੀ ਗੇਜ ਚੱਲ ਗਈ, ਉਹ 740.60 ਚੱਲ ਗਈ 3 ਵਜੇ ਦੀ, ਤੇ ਡਿਸਚਾਰਜ ਆਪਣਾ 1,22,000 ਕਿਊਸਕ ਬਣਦਾ ਜੀ ਲਗਭਗ।
ਸਵੇਰੇ 6 ਵਜੇ ਜਾਂ 8 ਵਜੇ ਕੀ ਸਥਿਤੀ ਸੀਗੀ? 6 ਵਜੇ ਗੇਜ ਕੀ ਸੀਗੀ, 8 ਵਜੇ ਕੀ ਸੀਗੀ?
6 ਵਜੇ ਦੀ ਜਿਹੜੀ ਗੇਜ ਸੀ, ਉਹ ਆਪਣੀ ਸੀ 740.20 ਗੇਜ ਸੀ, ਤੇ ਜਿਹੜੀ 8 ਵਜੇ ਦੀ ਸੀ, ਉਹ 740.30 ਸੀ ਜੀ।
ਠੀਕ ਹੈ, ਮਤਲਬ ਇਹ ਹੈ ਕਿ 0.10 ਦਾ ਵਾਧਾ 1-2 ਘੰਟੇ ਬਾਅਦ ਦਰਜ ਕੀਤਾ ਜਾ ਰਿਹਾ, ਕਿਉਂਕਿ 1-1 ਘੰਟੇ ਬਾਅਦ ਤੁਸੀਂ ਹੁਣ ਗੇਜ ਨਾਪ ਰਹੇ ਹੋ।
ਹਾਂਜੀ, ਹਾਂਜੀ।
ਠੀਕ ਹੈ, ਤੇ ਹੁਣ ਕੋਈ ਲੱਗਦਾ ਹੈਗਾ, ਕਿਉਂਕਿ ਜਿੱਦਾਂ ਦੀ ਪਾਣੀ ਦੀ ਆਮਦ ਹੈਗੀ ਆ, ਲਗਾਤਾਰ ਵਾਧਾ ਹੋਈ ਜਾ ਰਿਹਾ, ਤੇ ਕਿਤੇ ਲੱਗਦਾ ਵਾ ਸੰਭਾਵਨਾ ਡ੍ਰੌਪ ਆਉਣ ਦੀ ਕਿ ਜਾਂ ਫਿਰ ਕੁਝ ਵੀ ਨਹੀਂ ਇਹਦੇ ਉੱਤੇ ਸਾਫ਼ ਸਪਸ਼ਟ?
ਨਹੀਂ, ਨਹੀਂ, ਇਹਦੇ ਬਾਰੇ ਹਜੇ ਤੱਕ ਅਸੀਂ ਕੋਈ ਵੀ ਮਤਲਬ ਜਾਣਕਾਰੀ ਨਹੀਂ ਦੇ ਸਕਦੇ ਹਜੇ ਤੱਕ ਵੀ, ਕਿਉਂਕਿ ਇਹ ਕੁਦਰਤੀ ਰੰਗ ਜੀ, ਘਟਣ ਲੱਗੇ ਤਾਂ ਇੱਥੇ ਸਟੋਪੇਜ ਲੈ ਸਕਦਾ, ਨਾ ਘਟੇ ਤਾਂ ਕੀ ਪਤਾ ਕਿੱਥੇ ਤੱਕ ਜਾਣਾ ਜਾਂ ਇੱਥੇ ਖੜ ਜਾਣਾ, ਕੋਈ ਪੱਕਾ ਨਹੀਂ ਕਹਿ ਸਕਦੇ ਜੀ।
ਖੈਰ, ਤਸਵੀਰਾਂ ਜਿਹੜੀਆਂ ਨੇ ਇਸ ਸਮੇਂ ਤੁਹਾਡੇ ਨਾਲ ਸਾਂਝੀਆਂ ਕਰ ਦਈਏ ਇੱਕ ਵਾਰੀ ਗੇਜ ਮੀਟਰ ਦੀਆਂ ਵੀ, ਔਰ ਜੋ ਪਾਣੀ ਦੀ ਆਮਦ ਹੈਗੀ ਹੈ, ਕਾਫੀ ਸਪੀਡ ਦੇ ਵਿੱਚ ਪਾਣੀ ਜਿਹੜਾ ਡਿਸਚਾਰਜ ਹੋ ਰਿਹਾ, ਕਾਫੀ ਰਫ਼ਤਾਰ ਹੈਗੀ ਹੈ, ਔਰ ਜਿੱਡੀ ਰਫ਼ਤਾਰ ਦੇ ਨਾਲ ਪਾਣੀ ਡਿਸਚਾਰਜ ਹੋ ਰਿਹਾ, ਉਨੀ ਰਫ਼ਤਾਰ ਦੇ ਨਾਲ ਜਿਹੜੇ ਪਰਲੇ ਨੀਵੇਂ ਇਲਾਕੇ ਹੈਗੇ, ਚਾਹੇ ਉਹ ਕਪੂਰਥਲੇ ਨੇ, ਅੰਮ੍ਰਿਤਸਰ ਨੇ, ਜਿਹੜੇ ਜਿਹੜੇ ਵੀ ਤਰਨਤਾਰਨ ਨਾਲ ਸੰਬੰਧਿਤ ਜਿਹੜੇ ਪਿੰਡ ਨੇ, ਜਿਹੜੇ ਮੰਡ ਖੇਤਰ ਦੇ ਵਿੱਚ ਨੇ, ਉੱਥੇ ਹੁਣ ਪਾਣੀ ਇਸੇ ਹੀ ਤੇਜ਼ੀ ਦੇ ਨਾਲ ਉੱਧਰ ਜਾ ਰਿਹਾ ਹੈ। ਔਰ ਇਸ ਦੇ ਨਾਲ ਹੀ ਜੇਕਰ ਗੱਲ ਕਰਾਂਗੇ ਤਾਂ ਸਾਹਮਣੇ ਧੁੱਸੀ ਬੰਨ੍ਹ ਹੈਗਾ, ਬਿਲਕੁਲ ਕਪੂਰਥਲੇ ਦਾ ਖੇਤਰ ਹੈਗਾ, ਔਰ ਧੁੱਸੀ ਬੰਨ੍ਹ ਦੇ ਵਿੱਚ ਵੀ ਪਾਣੀ ਜਿਹੜਾ ਹੈਗਾ ਹੁਣ ਟੱਚ ਕਰ ਚੁੱਕਾ ਹੈ ਬਿਆਸ ਦਰਿਆ ਦਾ। ਲਗਾਤਾਰ ਝੋਨੇ ਦੀ ਫਸਲ ਜਿਹੜੀ ਹੈਗੀ ਆ ਉਹ ਇਸ ਪਾਣੀ ਦੀ ਮਾਰ ਹੇਠ ਆਉਂਦੀ ਹੋਈ ਨਜ਼ਰ ਆ ਰਹੀ ਹੈ। ਕਮਾਦ ਜਿਹੜਾ ਲੱਗਾ ਹੋਇਆ ਸੀਗਾ ਉਹ ਵੀ ਪਾਣੀ ਦੀ ਮਾਰ ਹੇਠ ਹੈ, ਬਾਗ ਨੇ ਜਾਂ ਸਬਜ਼ੀਆਂ ਲੱਗੀਆਂ ਨੇ ਕਿਸਾਨਾਂ ਦੀਆਂ ਤਾਂ ਉਹ ਵੀ ਪਾਣੀ ਦੀ ਮਾਰ ਹੇਠ ਹੈ। ਖੈਰ, ਕਦੋਂ ਤੱਕ ਇਹ ਸਥਿਤੀ ਜਿਹੜੀ ਹੈ ਉਹ ਸਹੀ ਹੁੰਦੀ ਹੈ, ਦਰੁਸਤ ਹੁੰਦੀ ਹੈ, ਉਸ ਦੇ ਉੱਤੇ ਨਜ਼ਰ ਬਣਾਏ ਰੱਖਾਂਗੇ।